ਹੁਣ ਜਿਹੜੇ ਸ਼ਬਦ ਨੇ ਗੁਰਪ੍ਰੀਤ ਸਿੰਘ ਜੀ, ਸਾਡੇ ਬੇਰ ਕਲਾਂ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਆਪਣੇ ਮੁਖਾਰਬਿੰਦ ਤੋਂ। ਬਹੁਤ ਬਹੁਤ ਧੰਨਵਾਦ।
ਪੰਜਾਬ ਦੇ 12,342 ਪਿੰਡਾਂ ਵਿੱਚੋਂ ਜਲਾਲਪੁਰ ਦੀ ਗੱਲ ਕਿਸੇ ਨੇ ਨਹੀਂ ਕਰਨੀ ਸੀ। ਜੇ ਗੱਲ ਹੋਈ ਹੈ ਤਾਂ ਮਾਂ ਦਾ ਬਲੀ ਪੁੱਤ ਦੇਖੋ ਸਾਹਮਣੇ ਕੌਣ ਜਾ ਰਿਹਾ ਹੈ ਕਿ ਮੇਰੀ ਖੁੱਲ ਗਈ ਪਟਕ ਦੇ ਕੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ ਹੈ। ਅੱਗੇ ਲੰਘਦਾ ਜਹਾਨ ਤੋਂ ਲੱਖ ਨਹੀਂ, ਕਦੀ ਪੁੱਟ ਕੇ ਨਾ ਵੇਖੀ ਅੱਖ ਨਹੀਂ, ਇਹ ਲੰਘਿਆ ਜਹਾਨ ਤੋਂ ਵੱਖ ਨਹੀਂ, pala jalalpuria। ਆ ਪਿੱਛੇ ਪਿੱਛੇ ਚਿੱਟੇ ਚਿੱਟੇ ਕੁੜਤੇ ਦੇ ਵਿੱਚ ਝਨੇਰਾ ਦਾ ਜਿੱਥੇ ਦਿਲਬਰ ਮਸ਼ਹੂਰ ਹੋਇਆ, ਉੱਥੇ ਦਾ ਪ੍ਰੇਮ ਕਿ ਕੈਂਚੀ ਗੁੱਟ ਤੇ ਲਾ ਕੇ ਬਾਰੇ ਇਹ ਨੌਜਵਾਨ ਜਿਹੜਾ ਡੱਕੇ ਪ੍ਰੇਮ ਝਨੇਰਾਂ ਦਾ ਆ ਆਇਆ ਮਲੇਰਕੋਟਲੇ ਦੇ ਲਾਗੇ ਦਾ ਪ੍ਰੇਮ ਝਨੇਰਾਂ ਵਾਲਾ। ਆ ਮਲੇਰਕੋਟਲਾ ਦੇ ਵਿੱਚ ਕਹਿਣਾ SHO ਲੱਗਾ ਹੋਇਆ। ਇਹ ਸੱਤਾ ਬਾਬਾ ਬੁੱਢਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਨੌਜਵਾਨ ਸੱਤਾ ਮੈਦਾਨ ਦੇ ਵਿੱਚ ਅੱਜ ਬੜਾ ਖੁਸ਼ ਹੈ। ਔਰ ਇਧਰਲੇ ਪਾਸੇ ਲਓ ਹੁਣ ਮੈਦਾਨ ਦੇ ਵਿੱਚ ਅਗਲੀ ਗੱਲ ਗੁਰਪ੍ਰੀਤ ਬੇਰ ਕਲਾਂ ਕਰੇਗਾ ਕਿ ਅੱਗੇ ਕੌਣ ਹੈ, ਕੌਣ ਹੈ, ਕੌਣ ਹੈ ਮੰਡੀਕਰਨ ਬੋਰਡ ਦਾ।
ਲਓ ਨਾਲ ਹੀ ਮੈਂ ਦੇਖਦਾ ਸੁਰਿੰਦਰਪਾਲ ਸਿੰਘ ਜੀ, ਟੋਨੀ ਕਾਲਖ, ਜਿਨ੍ਹਾਂ ਨੇ ਸਨ 1985 ਦੇ ਵਿੱਚ ਲੈ ਜਾਈਏ ਤੁਹਾਨੂੰ ਉਸ ਸਮੇਂ ਕਪਤਾਨੀ ਕੀਤੀ ਮੇਰੇ ਵੀਰੋ। ਕਦੀ ਮੰਡੀ ਬੋਰਡ ਦੇ ਚਰਚੇ ਰਹੇ, ਪੰਜਾਬ ਦੀ ਤਰਫੋਂ, ਇੰਡੀਆ ਦੀ ਤਰਫੋਂ ਖੇਡਦੇ ਆ। ਇਹਨਾਂ ਨੇ ਪਾਕਿਸਤਾਨ ਦੇ ਵਿੱਚ ਜਿਹੜੀ ਬੱਲੇ ਬੱਲੇ ਕਰਵਾਈ ਹੈ ਤੇ ਉਹ ਤੇ ਉਸ ਸਮੇਂ ਦੀ ਦੁਨੀਆ ਜਾਣਦੀ ਹੈ। ਤੇ ਨਾਲ ਹੀ ਆ ਸਿੱਖ ਸਰਦਾਰ ਦੇਖਦਾ ਮੈਂ ਹੌਲੇ ਹੌਲੇ ਠਰਮੇ ਜਿਹੇ ਦੇ ਨਾਲ ਤੁਰਦਾ ਹੋਇਆ ਕਾਕਾ ਕਾਰੀ ਸਾਰੀ ਵਾਲਾ, ਜ਼ੋਰਦਾਰ ਤਾੜੀਆਂ ਹੁਸ਼ਿਆਰਪੁਰੀਏ ਦੇ ਲਈ ਜਦੋਂ ਕੈਨੇਡਾ ਦੇ ਵਿੱਚ ਖੇਡਦਾ। ਦਰਸ਼ਕੋ, ਅੱਜ ਕਹਿੰਦੇ ਵੀ ਦੋ ਜੱਫੇ, ਚਾਰ ਜੱਫੇ ਇੱਕ ਮੈਚ ਦੇ ਵਿੱਚ। ਮੈਂ ਮੈਚ ਬੋਲਦਾ ਸਾਂ ਉਦੋਂ, ਲੱਖਾਂ ਗਵਾਹ ਉਸ ਚੀਜ਼ ਦਾ, ਕਦੀ ਇੱਕ ਜੱਫਾ ਹੋਣਾ ਸਾਰੇ ਸੀਜ਼ਨ ਦੇ ਵਿੱਚ, ਕਦੀ ਦੋ ਜੱਫੇ ਹੋਣੇ। ਜ਼ੋਰਦਾਰ ਤਾੜੀਆਂ ਇਸ ਨੌਜਵਾਨ ਦੇ ਲਈ, ਕਾਕੇ ਕਾਰੀ ਸਾਰੀ ਦੇ ਲਈ। ਤੇ ਨਾਲ ਹੀ ਖੇਡ
ਇੱਕ ਜਕਾਰਾ ਬੇਕਲਾ ਸਾਹਿਬ।
ਸ੍ਰੀ ਅਕਾਲ। ਖੇਡ ਕਬੱਡੀ ਦੀ ਦੁਨੀਆ ਦਾ ਰੁਸਤਮ, ਲੈਜੈਂਡ, ਸੁਪਰ ਹੀਰੋ ਲੱਖਾ ਗਾਜੀਪੁਰੀਆ, ਜਿਸ ਨੇ ਆਪ ਹੀ ਤਕੜੀ ਕਬੱਡੀ ਖੇਡੀ ਔਰ ਮੇਰੇ ਵੀਰੋ ਦੁਨੀਆ ਨੂੰ, ਦੁਨੀਆ ਦੇ ਖੇਡ ਖਿਡਾਰੀਆਂ ਨੂੰ ਆਪ ਸੱਦ ਕੇ ਕੈਨੇਡਾ ਦੇ ਵਿੱਚ ਬਹੁਤ ਤਕੜੀ ਕਬੱਡੀ ਕਰਵਾਈ ਹੈ। ਤੇ ਨਾਲ ਨਾਲ ਫੜ ਲੈ ਜਦੋਂ ਪੱਟ ਘੋਲੀਆ ਫੇਰ ਜਾਣ ਨਹੀਂ ਦਿੰਦਾ। ਤੇ ਨਾਲ ਕਾਲਾ ਗਾਜੀਆਣਾ, ਪ੍ਰਸਿੱਧ ਜੋੜੀ ਮੇਰੇ ਵੀਰੋ, ਕਾਲਾ ਗਾਜੀਆਣੀਆਂ ਦਾ ਮਾਨ ਸਨਮਾਨ ਮਾਸਟਰ ਬਹਾਲ ਸਿੰਘ ਜੀ ਉਹਨਾਂ ਦੇ ਸਤਿਕਾਰ ਹੋ ਰਹੇ ਨੇ। ਤੇ ਨਾਲ ਨਾਲ ਦੇਖਦੇ ਵੀ ਟੋਨੀ ਭਾਜੀ ਬੈਠੇ, ਮੈਂ ਗੱਲਾਂ ਕਰ ਰਹੇ ਸਾਂ ਵੀ ਰਾਣਾ ਉਦੋਂ 85 ਚ ਵੀ ਗਿਆ, ਉੱਥੇ ਜਾ ਕੇ ਵੀ ਇਹਦੇ ਹੱਥਾਂ ਨੇ ਖੜਾਕ ਕਰਕੇ ਦੱਸਿਆ ਵੀ ਰਾਣਾ ਪੰਜ ਦੱਸਦਾ ਸੀ ਵੀ ਕਿਵੇਂ ਕਬੱਡੀ ਖੇਡੀ ਦੀ ਏ।
ਤੇ ਆ ਨਾਲ ਫੱਕਰ ਜੇ ਸੁਭਾਅ ਦਾ, ਓਏ ਸਾਊ ਜਿਹਾ, ਜਿਹਨੇ ਇਹਦੇ ਜੱਫੇ ਦੇਖੇ ਨੇ ਨਾ ਕਾਲੇ ਦੇ ਨਾਲ ਖੇਡਦਿਆਂ ਗੇਲੇ ਦੇ, ਦੁਨੀਆ ਜਾਣਦੀ ਆ ਮੇਰੇ ਵੀਰੋ ਗੇਲੇ ਘੋਲੀਏ ਦੇ ਨਾਂ ਤੇ ਵੀ। ਜ਼ੋਰਦਾਰ ਤਾੜੀਆਂ। ਤੇ ਨਾਲ ਹੀ ਰੱਜ ਕੇ ਸੁਨੱਖਾ ਯਾਰੋ ਬਿੱਲਾ ਕੌਡੀ ਪਾਉਂਦਾ, ਲੈ ਕੇ ਪੁਆਇੰਟ ਪੰਜਾਂ ਹੱਥਾਂ ਵੱਲ ਆਉਂਦਾ। ਅੱਜ ਤੇ ਜਥੇਦਾਰ ਹੀ ਬਣੇ ਪਏ ਨੇ, ਪਰ ਜਦੋਂ ਬਿੱਲਾ ਖੇਡਦਾ ਸੀਗਾ ਇਹਨੇ ਵੀ ਪਿੰਡੇ ਤੇ ਹੱਥ ਨਹੀਂ ਲੱਗਣ ਦਿੱਤਾ।
ਗੁਰਪ੍ਰੀਤ ਜੀ, ਸੌਰੀ, ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਦਾ ਰਿਕਾਰਡ ਬਿਆਨ ਕੀਤਾ ਜਾ ਰਿਹਾ ਸਾਡੇ ਸੀਨੀਅਰ ਬੁਲਾਰੇ, ਪਰ ਇੱਕ ਫੋਟੋ, ਜਿਹੜੇ ਥੋੜੇ ਜੂਨੀਅਰ ਨੇ ਉਹ ਇੱਥੇ ਬੈਠ ਜਾਣਗੇ, ਜਿਹੜੇ ਸੀਨੀਅਰ ਨੇ ਉਹ ਪਿੱਛੇ ਖੜ ਜਾਣਗੇ। ਇੱਕ ਪਾਸੇ ਰੁਪਿੰਦਰ ਹੋਊਗਾ ਤੇ ਇੱਕ ਪਾਸੇ ਅਜਮੇਰ ਹੋਊਗਾ। ਇੱਕ ਤਸਵੀਰ ਖਿੱਚੀ ਜਾਊਗੀ ਜਿਹੜੀ ਆਉਣ ਵਾਲੇ ਸਮਿਆਂ ਦਾ ਇਤਿਹਾਸ ਬਣੇਗੀ। ਥੋੜੇ ਜਿਹੜੇ ਜੂਨੀਅਰ ਨੇ ਉਹ ਬੈਠ ਜਾਣ, ਜਿਹੜੇ ਸੀਨੀਅਰ ਬਣੇ ਨੇ ਆ ਦਿਲਬਰ ਆ ਇਧਰਲੇ ਪਾਸੇ ਨੌਜਵਾਨ। ਇੱਕ ਆਪਾਂ ਸਿਨੈਰੀਓ ਬਣਾ ਦਈਏ। ਇਹ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਸਮਾਂ ਕਦੋਂ ਆਉਣਾ, ਆਉਣਾ ਕਿ ਨਹੀਂ ਆਉਣਾ। ਉਸਤਾਦ ਜੀ, ਆਓ ਇਧਰਲੇ ਪਾਸੇ। ਪ੍ਰੋਫੈਸਰ ਮੱਖਣ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਬੇਰ ਕਲਾਂ ਸਾਹਿਬ, ਅਮਰੀਕ ਖੋਸਾ ਕੋਟਲਾ ਜੀ ਤੇ ਸਾਡੇ ਬੂਟਾ ਉਮਰੀ ਆਣਾ ਜੀ ਤੇ ਸੁਖਰਾਜ ਰੋਡੇ ਤੇ ਨਾਲ ਲਲਤੋਂ ਵਾਲਾ ਬਿੱਲਾ, ਹੋਰ ਜਿੰਨੇ ਵੀ ਬੁਲਾਰੇ ਨੇ, ਸਾਰਿਆਂ ਦਾ ਧੰਨਵਾਦ। ਉਸਤਾਦ ਜੀ ਕਿੱਧਰਲੇ ਪਾਸੇ ਨੇ? ਪ੍ਰੋਫੈਸਰ ਮੱਖਣ ਸਿੰਘ ਸਾਹਿਬ ਆ ਚੇਲੇ ਦੇ ਨਾਲ ਆ ਗਏ ਨੇ। ਸੋ ਗੁਰੂ ਉਸਤਾਦ ਸੋ ਰੁਪਿੰਦਰ ਜਲਾਲ ਤੇ ਪ੍ਰੋਫੈਸਰ ਮੱਖਣ ਸਿੰਘ, ਇੱਕ ਵਾਰੀ ਫਿਰ ਆਪਾਂ ਜੈਕਾਰਾ ਲਾਈਏ, ਬੋਲੇ ਸੋ ਨਿਹਾਲ।
ਅੱਜ ਦੇ ਇਸ ਸ਼ੁਭ ਦਿਹਾੜੇ ਦੀ ਸਮੁੱਚੇ ਜਲਾਲ ਨਗਰ ਨੂੰ, ਰੁਪਿੰਦਰ, ਤੁਹਾਡੀ ਸਾਰੀ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕਬਾਦ ਹੈ। ਨਾਲ ਹੀ ਨਿੰਮਾ ਕੰਗਣ ਵਾਲੀਆ, ਚੈਨਾ ਸਿੱਧਵਾਂ ਵਾਲਾ, ਬਿੱਲਾ ਮੇਰੇ ਵੀਰੋ ਸੋਮਾ ਘਰਾਚੋਂ ਵਾਲਾ, ਬਬਲੀ ਚਿੜਕ ਤੇ ਕਾਕੇ ਦੀ ਜਿਹੜੀ ਫੋਟੋ ਐ ਏਦਾਂ ਅਲੀ ਜੀ, ਜਿਹੜੀ ਐ ਧੌਣ ਤੇ ਹੱਥ ਰੱਖ ਕੇ ਬੜੀ ਮਸ਼ਹੂਰ ਹੋਈ ਦੁਨੀਆ ਦੇ ਵਿੱਚ। ਨਾਲ ਹੀ ਮੈਂ ਵੇਖਦਾ ਵੀ ਗੁੱਟ ਦਾ ਪੀਰ।
ਲੈ ਵੀ ਪਲੇਰੋ, ਤੁਹਾਡਾ ਮੁੱਲ ਤਾਂ ਨਹੀਂ ਆਪਾਂ ਤਾਰ ਸਕਦੇ ਜਿੰਨੀ ਰਾਣਾ ਜੀ ਤੁਸੀਂ ਕਬੱਡੀ ਖੇਡੀ ਹੈ, ਪਰ ਆਹ ਜਿਹੜਾ ਅੱਜ ਰੁਤਬਾ ਬਖਸ਼ਿਆ ਗਿਆ ਤੁਸੀਂ ਦਿਲ ਦੀਆਂ ਗਹਿਰਾਈਆਂ ਤੋਂ, ਮੈਂ ਤੁਹਾਡੇ ਸਾਰਿਆਂ ਦੇ ਬਿਹਾਫ ਤੇ ਜਲਾਲਪੁਰ ਦੇ ਨਗਰ ਨਿਵਾਸੀਆਂ ਦਾ, ਇੱਥੋਂ ਦੀ ਕਲੱਬ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਰੁਪਿੰਦਰ ਜੀ, ਦੋ ਕੁ ਬੋਲ, ਕਿਉਂਕਿ ਸੰਗਤ।